ਮਾੜਾ ਜਿਹਾ
ਇਹਦੇ ਲਾ ਦੇ ਵੀਡੀਓ, ਚਾਹੇ ਲਾ ਦੇ ਨੇ ਮੈਂ ਮੈਂ ਲਾ ਦਾਂ ਇਹਦੇ।
ਲਓ ਬਾਈ ਤੁਹਾਨੂੰ ਇੱਕ ਰੇਹੜੀ ਦਿਖਾਉਣੇ ਆ, ਦੇਖ ਸਕਦੇ ਹੋ ਤੁਸੀਂ। ਰੇਹੜੀ ਬਹੁਤ ਵਧੀਆ ਬਾਈ ਕੋਲੇ, ਬੈਕ ਵੀ ਹੁੰਦੀ ਆ ਬਾਈ ਇਹ। ਬਾਈ ਨਾਲ ਕਰਦੇ ਆ ਗੱਲਬਾਤ।
ਧੰਨਵਾਦ ਜੀ, ਸਤਿ ਸ੍ਰੀ ਅਕਾਲ। ਆਪਾਂ ਆਏ ਅੱਜ ਤੁੰਗਾ ਵਾਲੀ ਮੰਡੀ ਦੇ ਵਿੱਚ ਤੇ ਮੇਰਾ ਵੀਰ ਆਇਆ ਜੰਡਾਂ ਵਾਲੀ ਤੋਂ, ਜਿਹੜਾ ਕਿ ਨਵੀਂ ਗੇਰਾਂ ਵਾਲੀ, ਬੈਕ ਵੀ ਹੋਣ ਵਾਲੀ, ਮੂਹਰੇ ਵੀ ਹੋਣ ਵਾਲੀ, ਸਿਸਟਮ ਚੈਨ ਬੰਦ ਤੇ ਗੇਅਰ ਚੱਲਦਾ।
ਠੀਕ ਹੈ ਜੀ। ਠੀਕ ਹੈ ਜੀ।
ਬਾਈ ਨੇ ਨਵੇਂ ਸਟਾਈਲ ਦੀ ਰੇਹੜੀ ਬਣਾਤੀ, ਰੇਹੜੀ ਖੁੱਲੀ ਬਣਾਤੀ, ਚੌੜੀ ਬਣਾਤੀ। ਬੱਕਰੇ ਲੱਦੋ, ਬੱਕਰੀਆਂ ਲੱਦੋ, ਕੱਟੇ ਲੱਦੋ, ਬੱਛੇ ਲੱਦੋ।
ਵੀਹ ਕੁਆਂਟਲ ਵਜਨ, ਵੀਹ ਕੁਆਂਟਲ।
ਵੀਹ ਪੱਚੀ ਕੁਆਂਟਲ ਵਜਨ ਲੈ ਕੇ ਤੁਰਨ ਵਾਲੀ ਰੇਹੜੀ ਹੈ ਤੇ ਜਮਾ ਨਹੀਂ ਦਬਦੀ। ਨਵੇਂ ਟਾਇਰ ਤਈਏ ਵਧੀਆ ਪੱਕੇ ਤੇ ਬੰਦਾ ਵੀ ਪੱਕਾ, ਜਮਾ ਨਹੀਂ ਕੱਚਾ ਤੇ ਅਕਲ ਦਾ ਸੱਚਾ। ਤੇ ਬਾਈ ਨੂੰ ਪੁੱਛਦੇ ਨਾ ਰੇਟ ਤੇ ਗ੍ਰੇਟ। ਕੀ ਰੇਟ ਹੈ ਜੀ ਰੇਹੜੀ ਦਾ?
ਰੇਟ ਇਹਦਾ ਪੈਂਤੀ ਹਜ਼ਾਰ ਤੋਂ ਲੈ ਕੇ ਉੱਤੇ ਜਿੰਨੇ ਲਈ ਮਰਜ਼ੀ ਬਣਾ ਲੇ ਬੰਦਾ।
ਪੈਂਤੀ ਹਜ਼ਾਰ ਸਣੇ ਬੰਬੂ ਕਾਟ?
ਨਹੀਂ ਨਹੀਂ, ਬਿਨਾਂ ਬੰਬੂ ਕਰ।
ਬਿਨਾ ਬੰਬੂ ਕਾਟ ਤੋਂ ਜੀ ਪੈਂਤੀ ਹਜ਼ਾਰ।
ਬਿਨਾਂ ਮੋਟਰਸਾਈਕਲ ਤੋਂ, ਮੋਟਰਸਾਈਕਲ ਆਪਦੀ ਮਰਜ਼ੀ ਦਾ, ਅਗਲਾ ਮਰਜ਼ੀ ਜਿਹੋ ਜਿਹਾ ਮਰਜ਼ੀ ਛੱਡ ਦੇ।
ਲੈ ਕੇ ਜਾ ਗਾਂਹ ਜਿੰਨੀ ਮਰਜ਼ੀ।
ਇਹ ਇਹਨੂੰ ਨਮੂਨਾ ਦਿਖਾਇਆ ਰੇਹੜੀ ਨੇ ਜੋੜ ਕੇ ਮੋਟਰਸਾਈਕਲ ਦਾ ਹਿੱਸੇ ਦਾ ਹੈ। ਵੀ ਇਹਦੇ ਪਿੰਡ ਜਾ ਕੇ ਪੈਂਤੀ ਹਜ਼ਾਰ ਦੀ ਖਰੀਦ ਹੈ, ਜੇ ਕਿਸੇ ਬਾਈ ਲੋੜਵੰਦ ਨੇ ਲੈਣੀ ਹੈ।
ਠੀਕ ਹੈ।
ਉੱਤੇ ਜਿੰਨੇ ਮਰਜ਼ੀ ਬਣਾ ਲਓ, ਗਾਹਾਂ ਵੇਚਣ ਦਾ ਸਿਸਟਮ ਚਲਾ ਲਓ।
ਠੀਕ ਹੈ ਜੀ।
ਇਹਦੇ ਲਿਫਟ ਵੀ ਲੱਗੂਗੀ, ਜਿਵੇਂ ਟਰਾਲੀ ਰੇਹ ਦੀ ਢੇਰੀ ਕਰਦੇ, ਇਹਨੂੰ ਢੇਰੀ ਵੀ ਕਰਿਆ ਕਰੂਗਾ ਅਗਲਾ।
ਠੀਕ ਹੈ।
ਤੇ ਬਾਈਆਂ ਦਾ ਤੁਹਾਨੂੰ ਨੰਬਰ ਦੇਵਾਂਗੇ, ਬਾਈ ਨਾਲ ਗੱਲਬਾਤ ਕਰ ਲਿਓ ਜਿਹਨੇ ਕੋਈ ਰੇਹੜੀ ਖਰੀਦਣੀ ਹੈ।
ਨੰਬਰ ਚੱਲੂ।
ਬਹੁਤ ਤਕੜਾ ਇਹਦੇ ਸਿਸਟਮ ਲੱਗਿਆ ਹੈ। ਰੇਹੜੀਆਂ ਤਾਂ ਆਪਾਂ ਬਹੁਤ ਦੇਖਦੇ ਹਾਂ, ਪਰ ਇਹ ਰੇਹੜੀ ਵੀ ਨਵੀਂ ਦੇਖੀ ਹੈ ਤੇ ਬਾਈ ਵੀ ਬੰਦਾ ਅੱਜ ਨਵਾਂ ਦੇਖਿਆ ਹੈ।
ਥੱਲੇ ਵੀ ਕਦੇ
ਠੀਕ ਹੈ।
ਤੇ ਕਰਮਾਂ ਵਾਲਾ ਬੰਦਾ, ਬਹੁਤ ਭਲਾ ਬੰਦਾ, ਚੰਗਾ ਬੰਦਾ ਹੈ, ਜਿਹੜੇ ਨੇ ਕਿ ਨਵੀਂ ਰੇਹੜੀ ਬਣਾ ਕੇ ਦਿਖਾਤੀ, ਮੰਡੀ ਤੁੰਗ ਵਾਲੀ ਦੇ ਵਿੱਚ ਚਲਾ ਕੇ ਵੀ ਦਿਖਾਤੀ ਹੈ।
ਠੀਕ ਹੈ। ਠੀਕ ਠੀਕ ਹੈ ਜੀ।
ਇਹਦੇ ਪਟੇ ਵੀ ਲੱਗੇ ਨੇ ਬਾਈ ਗੱਡੀ ਵਾਂਗੂ।
ਛੋਟੇ ਹਾਥੀ ਵਾਲਾ ਹਿੱਸਾ ਮਗਰ।
ਦੇਖ ਸਕਦੇ ਹੋ ਬਾਈ ਰੇਹੜੀ ਤੁਸੀਂ, ਬਹੁਤ ਵਧੀਆ ਰੇਹੜੀ ਆ।
ਛੋਟੇ ਹਾਥੀ ਵਾਲਾ ਹਿੱਸਾ ਹੈ, ਜਿਵੇਂ ਵੱਡੇ ਘੋੜੇ ਦੇ ਲੱਗਿਆ ਹੋਇਆ ਹੁੰਦਾ ਹੈ।
ਆਹ ਨੰਬਰ ਆ ਬਾਈ ਦਾ, ਕਾਲ ਕਰ ਲਿਓ ਬਾਈ ਨੂੰ, ਦੇਖ ਸਕਦੇ ਹੋ।
ਵੀ ਬਾਈ ਨੇ ਚ- ਬਾਈ ਨੂੰ ਪੁੱਛਦੇ ਹਾਂ ਜੀ, ਤੁਸੀਂ ਵੀ ਦੱਸੋ ਕੁਛ ਇਹਦੇ ਬਾਰੇ।
ਟਾਇਰ ਟੂਰ ਨਵੇਂ ਪਾ ਕੇ ਦੇਵਾਂਗੇ ਆਪਾਂ ਸਾਰਾ ਕੁਝ।
ਅੱਛਾ ਜੀ,
ਆਹ ਲਾ ਲਾ।
ਬਾਕੀ ਪਿੰਡ ਤੁਹਾਡਾ ਜੰਡਾਂ ਵਾਲੀ ਹੈ?
ਜੰਡਾ ਵਾਲਾ ਵਿੰਜੂਗਾ
ਬਿੰਜੋ ਕੀ ਜੰਡ
ਨਥਾਣੇ ਕੋਲੇ।
ਗੋਨਿਆਣਾ ਮੰਡੀ ਕੋਲੇ।
ਆ ਆ ਨਥਾਣੇ ਲਵੇ,
ਹਾਂ, ਨਥਾਣੇ ਕੋਲੇ ਜੀ, ਨਥਾਣਾ ਗੋਨਿਆਂ ਰੋਡ ਤੇ।
ਗੋਨੇ ਵਾਲੇ ਰੋਡ ਤੇ।
ਨਥਾਣਾ ਗੋਨਿਆਣਾ ਰੋਡ ਤੇ।
ਨਥਾਣਾ ਕਹਿੰਦਾ ਬਈ ਗੋਨੇ ਵਾਲੇ ਰੋਡ ਤੇ। ਇਹ ਬਾਈ ਦਾ ਨੰਬਰ ਦੱਸੋ ਜੀ ਤੁਹਾਡਾ।
ਨੰਬਰ ਆ ਲਿਖੋ ਪੈਂਤੀ
ਨੰਬਰ ਆ ਵੀ।
ਅੱਛਾ, ਨੰਬਰ ਤਾਂ ਬਾਈ ਨੇ ਗੱਡੀ ਤੇ ਹੀ ਲਿਖਤਾ।
ਅਠਾਨਵੇਂ। ਮਾੜੀ ਚਲਾ ਕੇ ਵਿਖਾ ਦੇਣਾ, ਉਹਦੀ ਪਾ ਦਿਓ। ਕਰੀ ਸਟਾਰਟ ਬਿੰਦਰਾ ਓਏ, ਕਰੀ ਸਟਾਰਟ।
ਮੜੀ ਚਲਾ ਕੇ
ਇਹ ਗੱਲ ਹੋਰ ਹੋ ਗਈ।
ਕਰੀ।
ਇਹ ਤਾਂ ਬਾਈ ਨੇ ਜਿਵੇਂ ਗਾਉਣ ਵਾਲੇ ਨੇ ਨਹੀਂ ਕਿਹਾ, ਕਹਿੰਦਾ ਟਰਾਲੇ ਤੇ ਗੋਤ ਲਿਖਾਵਾਂਗੇ, ਬਾਈ ਦਾ ਰੇਹੜੀ ਤੇ ਨੰਬਰ ਪਵਾਵਾਂਗੇ।
ਹੱਥ ਪਾਲੀ, ਹੱਥ ਪਾਲੀ। ਮਾੜਾ ਪੈਸੇ।
ਇਹ ਬਾਈ ਨੇ ਰੇਹੜੀ ਤੇ ਨੰਬਰ ਪਾਤਾ।
ਪਰੇ ਹੋ ਜਾ, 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 ਬੈਕ ਹੋ ਜਾ, ਬੈਕ ਹੋ ਜਾ।
ਇਹ ਇਹ ਬੈਕ ਵੀ ਹੁੰਦੀ ਹੈਗੀ ਆ, ਬੈਕ ਹੋ ਰਹੀ ਆ ਇਹ।
ਇਹ ਬੈਕ ਵੀ ਹੋ ਗਈ ਬਾਈ।
ਜਿਹੜੇ ਗੇਅਰ 'ਚ ਮਰਜ਼ੀ ਬੈਕ ਕਰ ਲਓ,
ਇਹ ਹੁਣ ਕਿਹੜੇ ਗੇਅਰ ਚ ਮੰਗ ਰਹੀ ਹੈ? ਅੱਗੇ ਅੱਗੇ ਲੈ ਜਾ,
ਜਿਹੜੇ ਗੇਅਰ 'ਚ ਮਰਜ਼ੀ ਬੈਕ, ਜਿਹੜੇ 'ਚ ਮਰਜ਼ੀ ਗਾਂਹ ਨੂੰ।
ਗਾਹਾਂ ਨੂੰ ਕਰਦੇ ਲਾਉਣੇ। ਤੇਰਾ ਡਰਾਈਵਰ ਕੱਚਾ ਹੈ, ਡਰਾਈਵਰ ਪੱਕਾ ਰੱਖ ਗੱਡੀ ਤੇ, ਫੇਰ ਬਾਹਰ ਦੇ ਗੇੜੇ ਲਾਊਗੀ।
ਅੱਛਾ,
ਹੋਰ ਮਰ ਜਾਣ ਜਾਣਾ, ਡਰਦਾ ਵੀ ਵਿੱਚ ਨਾ ਵੱਜੇ। ਆਹਾਹਾ।
ਮਾੜੀ ਬੈਕ ਕਰਦੇ ਬਣਾ ਲੈਂਦੇ ਨੂੰ ਵੀਡੀਓ,
ਹੁਣ ਬੈਕ ਕਰ ਦੇ, ਵੀਡੀਓ ਬਣਾ ਦੇ।
ਹੌਲੀ ਹੌਲੀ ਕਰਦੇ।
ਓ
ਬਸ ਓਕੇ,
ਭਾਈ, ਬਹੁਤ ਵਧੀਆ ਰੇੜੀ ਹੈ। ਹੁਣ ਡਰਾਈਵਰ ਨੂੰ ਹਿਸਾਬ ਆ ਗਿਆ ਆ ਹੁੰਦਾ।
ਬਸ।
ਬਣਾਈ ਇਧਰੋਂ
ਹਾਂ, ਆ ਗੇਅਰ ਨੇ ਅਗਲੇ ਪਿਛਲੇ, ਨਵਾਂ ਸਿਸਟਮ ਚਲਾਤਾ, ਨਵਾਂ ਰਿਵਾਜ, ਨਵਾਂ ਸਿਸਟਮ
ਆ ਕਰਾ ਤਾ ਬਈ।
ਬ੍ਰੇਕ ਵੀ ਤੇਲ ਵਾਲੇ ਆ।
ਆ। ਉਰੇ ਪਿੱਛੇ ਤੇਲ ਪੈਂਦਾ ਬ੍ਰੇਕਾਂ ਵਾਲਾ ਉਰੇ ਬਾਈ, ਜਿਵੇਂ ਬੰਦੇ ਦੇ ਸੈੱਲ ਬਦਲੇ ਜਾਂਦੇ ਨੇ,
ਹਾਂ, ਮੁੱਲ ਕਿੰਨਾ ਜੀ ਇਹਦਾ?
ਇਹ ਮਸ਼ੀਨਰੀ ਵੀ ਬੰਦੇ ਦੇ ਹਿਸਾਬ ਨਾਲ ਬਣੀ ਹੋਈ ਹੈ।
ਇਹ ਬਿਨਾ ਮੋਟਰਸਾਈਕਲ ਤੋਂ ਬਈ ਪੈਂਤੀ ਤੋਂ ਲੱਗੇ ਤਾਂ ਤੱਕ ਬੰਦਾ ਜਿੰਨੀ ਮਰਜ਼ੀ ਮਹਿੰਗੀ ਬਣਾ ਸਕਦਾ ਬਿਨਾ ਮੋਟਰਸਾਈਕਲ। ਮੋਟਰਸਾਈਕਲ ਆਪਦਾ ਬੰਦਾ ਜਿਹੋ ਜਿਹਾ ਮਰਜ਼ੀ ਖਲਿਆ ਰਿਹਾ।
ਬਾਈ, ਲੋਹਾ ਹੀ ਬਹੁਤ ਤਕੜਾ ਲੱਗਿਆ ਹੋਇਆ, ਮੈਂ ਤਾਂ ਸੱਤਾ ਭੁੱਲ ਗਿਆ।
ਪੂਰਾ ਪੂਰਾ ਮਜ਼ਬੂਤ ਆ ਬਾਈ, ਕੋਈ
ਟਾਟਾ ਦਾ,
ਹੋਰ ਬਾਲਾ ਤਕੜਾ ਲੋਹਾ ਲਾਇਆ ਬੰਦੇ ਨੇ।
ਫਰਸ਼ ਮਜ਼ਬੂਤ ਆ, ਕੁੜੀ ਐ ਨਹੀਂ ਮਾੜੀ ਚੀਜ਼
ਇਹ ਤਾਂ ਤੂੰ ਥੋੜਾ ਮਾਰ ਤਾਂ ਨਹੀਂ ਟੁੱਟਦੀ,
ਟਾਟਾ ਦੇ, ਟਾਟਾ ਦਾ, ਟਾਟਾ ਦਾ,
ਨਹੀਂ ਟੁੱਟਦੀ ਰਾਜੂ।
ਟਾਟਾ ਟਾਟਾ।
ਟਾਟਾ ਦੀ ਚਾਦਰ ਹੈ।
ਆਹ ਚੀਜ਼ ਪੈਂਤੀ।
ਬਹੁਤ ਵਧੀਆ ਬਾਈ, ਬਹੁਤ ਵਧੀਆ ਬਾਈ।